ਔਰ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਤੋਂ ਅੱਜ ਸਮਾਂ ਮਿਲਿਆ ਹੈ। ਜਿਹੜੀ ਗੱਲ ਅਸੀਂ ਅੱਜ ਕਰਨ ਲੱਗੇ ਹਾਂ, ਇਹ ਅੱਜ ਤੋਂ ਪਹਿਲੋਂ ਹੀ ਹੋ ਜਾਣੀ ਚਾਹੀਦੀ ਸੀ ਤੇ ਸਾਨੂੰ ਅੱਜ ਬੜੀ ਖੁਸ਼ੀ ਦੀ ਗੱਲ ਹੈ ਇਹ। ਜੇਕਰ ਇਹ ਹੋ ਸਕੇ ਤਾਂ ਸਾਨੂੰ ਬਹੁਤ ਮਾਣ ਹੋਏਗਾ ਔਰ ਅਸੀਂ ਹਰ ਪੱਖ ਤੋਂ ਟਾਹਲੀ ਸਾਹਿਬ ਦੇ ਨਾਲ ਖੜੇ ਹਾਂ ਔਰ ਨਾਲ ਚੱਲਾਂਗੇ ਔਰ ਵੱਧ ਤੋਂ ਵੱਧ ਇਕੱਤਰਤਾ ਕਰਾਂਗੇ, ਲੋਕਾਂ ਨੂੰ ਜਾ ਕੇ ਦੱਸਾਂਗੇ। ਔਰ ਸਾਡੇ ਇਹ ਬਹੁਤ ਹੀ ਸਮਾਜਿਕ ਸੇਵਾਦਾਰ ਹਨ। ਮੈਂ ਦੇਖਿਆ ਹੈ 1.5 ਸਾਲ ਤੋਂ ਜ਼ਿਆਦਾ ਯੋਗਦਾਨ ਪਾ ਰਿਹਾ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਉੱਚ ਅਧਿਕਾਰੀਆਂ ਨੂੰ ਵੀ ਕਿ ਟਾਹਲੀ ਸਾਹਿਬ ਦੀ ਨੁਮਾਇੰਦਗੀ ਜਿਹੜੀ ਹੈ ਯਕੀਨੀ ਬਣਾਇਆ ਜਾਵੇ ਔਰ ਇਹ ਮੌਕਾ ਟਾਹਲੀ ਸਾਹਿਬ ਨੂੰ ਮਿਲਣਾ ਹੀ ਚਾਹੀਦਾ ਹੈ। ਸਾਡੇ ਇਲਾਕੇ ਦੀ ਜ਼ੋਰਦਾਰ ਇਹ ਮੰਗ
ਕੀਤੀ, ਕਿਉਂਕਿ ਇਹ ਜਿਸ ਏਰੀਏ ਨੂੰ ਬਿਲੋਂਗ ਕਰਦੇ ਆ ਸਰਪੰਚ ਸਾਹਿਬ, ਬਹੁਤ ਅੱਛਾ ਇਹਨਾਂ ਦਾ ਹੋਲਡ ਆ, ਕਿਉਂਕਿ ਇਹ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰਡ ਹੋਏ, ਆਪਣੀ ਗੱਲ ਰੱਖੀ ਆ। ਹੁਣ ਮੈਂ ਬੇਨਤੀ ਕਰਾਂ, ਸਾਡੇ ਬੜੇ ਹੀ ਆਦਰ ਸਤਿਕਾਰ ਦੇ ਸਾਥੀ, ਇਹ ਵੀ ਰਿਟਾਇਰਡ ਹੋਏ ਆ ਹੈਲਥ ਡਿਪਾਰਟਮੈਂਟ ਤੋਂ, ਚੰਗੀ ਸ਼ਖਸੀਅਤ ਆ, ਹਮੇਸ਼ਾ ਹੀ ਸਮਾਜ ਪ੍ਰਤੀ ਸਮਰਪਿਤ ਰਹੇ।
ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸਾਰੇ ਹੀ ਵਾਲਮੀਕੀ ਸਮਾਜ ਦੇ, ਵਾਲਮੀਕੀ ਕਮਿਊਨਿਟੀ ਦੇ ਲੀਡਰ ਸਾਹਿਬਾਨ, ਸਾਰੇ ਸਰਪੰਚ ਸਾਹਿਬਾਨ। 1972 ਦੇ ਵਿੱਚ ਜਾਂ 70 ਜਾਂ ਇੱਕ ਸਾਡਾ ਐਮਐਲਏ ਬਣਿਆ ਸੀ ਔਰ ਉਸ ਤੋਂ ਬਾਅਦ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸਾਡੀ ਕਮਿਊਨਿਟੀ ਤੋਂ ਜਲੰਧਰ ਲੋਕਲ 'ਚ ਕੋਈ ਐਮਐਲਏ ਨਹੀਂ ਬਣਿਆ। ਇੰਡੀਆ 'ਚ ਵਿਵਸਥਾ ਪਰਿਵਰਤਨ ਔਰ ਇਸ ਵਿਵਸਥਾ ਪਰਿਵਰਤਨ ਦੇ ਤਹਿਤ ਅਸੀਂ ਸੋਚਦੇ ਹਾਂ ਕਿ ਸਾਡੇ ਸਮਾਜ ਲਈ ਵੀ ਕਦੀ ਵਿਵਸਥਾ ਪਰਿਵਰਤਨ ਹੋਏ ਕਿ ਅਸੀਂ ਲੋਕ ਵੀ ਕਦੀ ਅੱਗੇ ਆਵਾਂਗੇ। ਸੋ ਇਸ
ਸਾਡੇ ਨਕੋਦਰ ਹਲਕੇ ਦੀ ਸਮੁੱਚੀ ਟੀਮ, ਦਰਜਾ ਬਦਰਜਾ ਜਿੰਨੇ ਵੀ ਇੱਥੇ ਪਹੁੰਚੇ ਨੇ, ਅਸੀਂ ਇਹਨਾਂ ਦਾ ਨਿੱਘਾ ਸਵਾਗਤ।
ਗੱਲ ਚੱਲਦੀ ਹੈ ਐਮਪੀ ਇਲੈਕਸ਼ਨ ਦੀ। ਸਾਰਿਆਂ ਨੂੰ ਪਤਾ ਕਿ ਸਾਡੇ ਕੋਲ ਟੀਮ ਵੀ ਬਹੁਤ ਵੱਡੀ ਆ, ਸਾਡੇ ਜੁਝਾਰੂ ਸਾਥੀ ਬੈਠੇ ਆ ਇੱਥੇ।
ਸਰਦਾਰ ਦਰਸ਼ਨ ਸਿੰਘ ਟਾਹਲੀ ਦੀ ਹਮਾਇਤ ਵਿੱਚ ਆਏ ਆਪਾਂ, ਮਿਲਣੀ ਚਾਹੀਦੀ ਟਿਕਟ। ਬਹੁਤ ਵਧੀਆ ਗੱਲ ਹੈ ਕਿ ਆਪਣੇ ਹਲਕੇ ਨੂੰ ਆਪਣਾ ਨੁਮਾਇੰਦਾ ਮਿਲਦਾ ਤੇ ਬਹੁਤ ਵਧੀਆ ਗੱਲ ਹੈ।
ਸੋ ਅੱਜ ਵਾਲਾ ਜਿਹੜਾ ਪ੍ਰੋਗਰਾਮ ਹੈ ਜਾਂ ਕਹਿ ਲਓ ਮੀਟਿੰਗ ਹੈ, ਉਹਦਾ ਮੇਨ ਮੋਟਿਵ ਉਹ ਮੇਰੇ ਲਈ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ
ਭੇਜਾਂਗੇ ਤੇ ਇੱਕ ਮਿਸਾਲ ਕਾਇਮ ਕਰਾਂਗੇ। ਸੋ ਇਸੇ ਬੇਨਤੀਆਂ ਦੇ ਨਾਲ ਸਰਦਾਰ ਭਗਵੰਤ ਸਿੰਘ ਜੀ।
ਧਰਮਿੰਦਰ ਭਾਜੀ, ਅੱਜ ਕੀ ਕਾਰਨ ਹੋ ਗਿਆ ਜਿਹੜਾ ਤੁਹਾਨੂੰ ਮੀਟਿੰਗ ਕਰਨੀ ਪੈ ਰਹੀ?
ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਦੀ ਜਿਹੜਾ ਮੇਨ ਮੋਟਿਵ ਆ ਮੀਟਿੰਗ ਕਰਨ ਦਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਸਾਡੇ ਮੈਂਬਰ ਪਾਰਲੀਮੈਂਟ ਅਸੀਂ ਜਿਹੜੇ ਜਿਤਾਏ ਸੀ ਆਮ ਆਦਮੀ ਪਾਰਟੀ ਦੇ ਵਿੱਚ, ਤੇ ਉਹ ਜਿਹੜੇ ਆ ਕਿਨਾਰਾ ਕਰ ਗਏ ਆ। ਜਿੱਦਾਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਉਹਨਾਂ ਦਾ ਕੋਈ ਵਜੂਦ ਨਹੀਂ, ਗਾਂਹ ਵੀ ਉਹਨਾਂ ਦਾ ਜਿਹੜਾ ਵਜੂਦ ਨਹੀਂ ਰਹੇਗਾ, ਕਿਉਂਕਿ ਜਿਹੜਾ ਬਾਰ-ਬਾਰ ਪਾਰਟੀ ਬਦਲਦਾ, ਪਾਰਟੀ ਵਰਕਰ ਵੀ ਜਿਹੜੇ ਆ ਉਹਨਾਂ ਤੋਂ ਜਿਹੜੇ ਤੰਗ ਆ ਜਾਂਦੇ ਆ। ਤੇ ਇਹ ਜਿਹੜੀ ਮੀਟਿੰਗ ਕੀਤੀ ਗਈ ਆ, ਇਹ ਸਰਦਾਰ ਦਰਸ਼ਨ ਸਿੰਘ ਜੀ ਦੇ ਟਾਹਲੀ ਦੇ ਹੱਕ ਦੇ ਵਿੱਚ ਕੀਤੀ ਗਈ ਆ, ਕਿਉਂਕਿ ਐਸਸੀ ਸਮਾਜ ਨਹੀਂ, ਪੂਰਾ ਜਨਰਲ, ਬੀਸੀ ਤੇ ਅਦਰ ਸਮਾਜ ਜਿਹੜਾ ਦਰਸ਼ਨ ਸਿੰਘ ਟਾਹਲੀ ਦੀ ਜਿਹੜਾ ਮੰਗ ਕਰ ਰਿਹਾ ਇਲਾਕੇ ਦੇ ਵਿੱਚੋਂ। ਤੇ ਇਸ ਕਰਕੇ ਸਰਦਾਰ ਦਰਸ਼ਨ ਸਿੰਘ ਜੀ ਦੀ ਜਿਹੜੀ ਇੱਥੋਂ ਡਿਮਾਂਡ ਹੋ ਰਹੀ ਹੈ ਪੂਰੇ ਸਰਵ ਸਮਾਜ ਦੇ ਵੱਲੋਂ ਵੀ ਇਸ ਵੇਲੇ ਜਿਹੜਾ ਸਾਡਾ ਐਮਪੀ ਦੇ ਜਿਹੜਾ ਉਮੀਦਵਾਰ ਆ ਸਰਦਾਰ ਦਰਸ਼ਨ ਸਿੰਘ ਜੀ ਟਾਹਲੀ ਨੂੰ ਐਲਾਨਿਆ ਜਾਣਾ ਚਾਹੀਦਾ।
ਜੇਕਰ ਪਾਰਟੀ ਨਹੀਂ ਐਲਾਨਦੀ ਤਾਂ ਉਸ ਤੋਂ ਬਾਅਦ ਕੀ ਕਰੋਗੇ?
ਦੇਖੋ, ਜੇਕਰ ਪਾਰਟੀ, ਦੇਖੋ, ਪਾਰਟੀ ਨੂੰ ਪਹਿਲਾਂ ਤਾਂ ਸਾਡੇ ਪੂਰੇ ਸਰਵ ਸਮਾਜ ਦੇ ਵੱਲੋਂ ਮੰਗ ਕੀਤੀ ਜਾਵੇਗੀ ਕਿ ਸਰਦਾਰ ਦਰਸ਼ਨ ਸਿੰਘ ਜੀ ਟਾਹਲੀ ਨੂੰ ਜਿਹੜਾ ਉਮੀਦਵਾਰ ਐਲਾਨਿਆ ਜਾਵੇ, ਨਾ ਕਿ ਕਿਸੇ ਬਾਹਰਲੀ ਪਾਰਟੀ ਤੋਂ ਲਿਆ ਕੇ ਸਾਡੇ ਜਿਹੜੇ ਵਰਕਰਾਂ ਤੇ ਥੋਪਿਆ ਜਾਵੇ। ਔਰ ਜੇਕਰ ਪਾਰਟੀ ਜਿਹੜੀ ਹੈ ਨਹੀਂ ਐਲਾਨਦੀ ਤੇ ਫੇਰ ਵੀ ਅਸੀਂ ਉਸ ਦੇ ਉੱਤੇ ਵਿਚਾਰ ਕਰਾਂਗੇ।
ਸਰ, ਜੇ ਕਿਸੇ ਦੂਸਰੀ ਪਾਰਟੀ ਤੋਂ ਉਮੀਦਵਾਰ ਲੱਭ ਰਹੀ ਹੈ ਪਾਰਟੀ, ਆਮ ਆਦਮੀ ਪਾਰਟੀ?
ਦੇਖੋ ਜੀ, ਹੱਲੇ ਤੇ ਸਾਡੇ ਕੋਲ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਹੈਗੀ। ਸੂਤਰਾਂ ਤੋਂ ਹੋ ਸਕਦਾ ਵੀ ਇਸ ਤਰ੍ਹਾਂ ਦੀ ਗੱਲ ਚੱਲਦੀ ਹੋਵੇ, ਪਰ ਸਾਡੇ ਤੋਂ ਇਸ ਵਕਤ ਸਿਰਫ ਇੱਕ ਗੱਲ ਆ ਰਹੀ ਹੈ, ਲੋਕਾਂ ਦੀ ਆਵਾਜ਼ ਆ ਰਹੀ ਹੈ, ਸਰਦਾਰ ਦਰਸ਼ਨ ਸਿੰਘ ਟਾਹਲੀ।
ਧਰਮਿੰਦਰ ਜੀ, ਗੱਲ ਕਰੀਏ, ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਐਲਾਨ ਕੀਤਾ ਗਿਆ ਸੀਗਾ, ਹੁਣ ਤੁਸੀਂ ਕਹਿ ਰਹੇ ਆ ਦਰਸ਼ਨ ਸਿੰਘ ਟਾਹਲੀ ਜੀ ਨੂੰ ਜਿਹੜਾ ਐਲਾਨ ਕਰ ਦਿੱਤਾ ਜਾਵੇ ਉਮੀਦਵਾਰ।
ਜੀ।
ਜੇਕਰ ਪਹਿਲਾਂ ਜਿੱਦਾਂ ਸੁਸ਼ੀਲ ਕੁਮਾਰ ਰਿੰਕੂ ਸੀਗੇ, ਉਹ ਵੀ ਕਾਂਗਰਸ ਦੇ ਵਿੱਚੋਂ ਆਏ ਸੀਗੇ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ, ਆਮ ਆਦਮੀ ਪਾਰਟੀ ਵੱਲੋਂ ਇੱਕ ਵਾਰੀ ਜਿੱਤ ਵੀ ਪ੍ਰਾਪਤ ਕੀਤੀ, ਉਸ ਤੋਂ ਬਾਅਦ ਪਾਰਟੀ ਛੱਡ ਕੇ ਜਿਹੜਾ ਹੈਗਾ ਵਾ ਇਹ ਚਲੇ ਗਏ ਸੀ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ, ਦਰਸ਼ਨ ਸਿੰਘ ਟਾਹਲੀ ਜੀ ਵੀ ਕਾਂਗਰਸ ਦੇ ਵਿੱਚ ਸੀਗੇ, ਹੁਣ ਆਮ ਆਦਮੀ ਪਾਰਟੀ 'ਚ ਸੇਵਾ ਕਰ ਰਹੇ ਹੈਗੇ ਆ, ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਦਰਸ਼ਨ ਸਿੰਘ ਟਾਹਲੀ ਜੇਕਰ ਪਹਿਲਾਂ ਕਾਂਗਰਸ ਦੇ ਵਿੱਚ ਰਹੇ ਆ, ਉਹਨਾਂ ਨੇ ਪੂਰੀ ਤਨ, ਮਨ ਅਤੇ ਧਨ ਦੇ ਨਾਲ ਜਿਹੜੀ ਸੇਵਾ ਉੱਥੇ ਨਿਭਾਈ ਆ, ਪਰ ਪਾਰਟੀ ਦੇ ਵੱਲੋਂ ਉਹਨਾਂ ਨੂੰ ਜਿਹੜਾ ਆ ਪੂਰਾ ਉਹਨਾਂ ਨੂੰ ਸਤਿਕਾਰ ਨਹੀਂ ਦਿੱਤਾ ਗਿਆ, ਕਿਉਂਕਿ ਜਿੱਥੇ ਵੀ ਜਿਸ ਪਾਰਟੀ ਦੇ ਵਿੱਚ ਵੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸਸੀ ਸਮਾਜ ਨੂੰ ਸਤਿਕਾਰ ਨਹੀਂ ਦਿੱਤਾ ਜਾਵੇਗਾ, ਉਸ ਨੂੰ ਠੁਕਰਾਇਆ ਜਾਏਗਾ। ਪਰ ਆਮ ਆਦਮੀ ਪਾਰਟੀ ਵੱਲੋਂ ਸਾਡੇ ਹੋਰ ਵੀ ਜਿਹੜੇ ਲੀਡਰ ਜਿਹੜੇ ਬਣੇ ਆ, ਜਿਸ ਤਰ੍ਹਾਂ ਸਰਦਾਰ ਬਲਕਾਰ ਸਿੰਘ ਜੀ, ਇਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਆ ਕਿ ਸਾਡੇ ਸਰਦਾਰ ਦਰਸ਼ਨ ਸਿੰਘ ਟਾਹਲੀ, ਕਿਉਂਕਿ ਇੱਕ ਬਹੁਤ ਵੱਡੀ ਸ਼ਖਸੀਅਤ ਹੈ, ਲੋਕਾਂ ਦੇ ਵਿੱਚ ਇਹਨਾਂ ਦੀ ਮੰਗ ਆ ਔਰ ਇਹ ਹਮੇਸ਼ਾ ਲੋਕਾਂ, ਗਰੀਬ ਤਬਕੇ ਦੇ ਕੰਮ ਆਉਂਦੇ ਆ, ਹਮੇਸ਼ਾ ਪਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਲੋਕਾਂ ਦਾ ਕੰਮ ਕਰਦੇ ਆ, ਇਸ ਕਰਕੇ ਲੋਕ ਜਿਹੜੇ ਇਹਨਾਂ ਨੂੰ ਪਸੰਦ ਕਰਦੇ ਆ।
ਇਸ ਦਾਅਵੇਦਾਰੀ ਵਾਸਤੇ ਤੁਸੀਂ ਮੁੱਖ ਮੰਤਰੀ ਪੰਜਾਬ ਜਿਹੜੇ ਹੈਗੇ ਸੀਐਮ ਸਾਹਿਬ ਭਗਵੰਤ ਮਾਨ ਜੀ ਜਾਂ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਦੇਖੋ ਜੀ, ਅੱਜ ਅਸੀਂ ਜਿਹੜਾ ਮੀਟਿੰਗ ਕੀਤੀ ਹੈ, ਤੇ ਚਰਚਾ ਚੱਲ ਰਹੀ ਆ। ਵੈਸੇ ਮੀਟਿੰਗ ਜਿਹੜੀ ਕੀਤੀ ਆ, ਇਹ ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਮਾਨਯੋਗ ਹਾਈ ਕਮਾਨ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀ ਇਸ ਇਲਾਕੇ ਦੀ ਮੰਗ ਆ, ਕਿਉਂਕਿ ਹਲਕਾ ਵਿਧਾਇਕ ਵੱਲੋਂ ਜਿਸ ਤਰ੍ਹਾਂ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਇਸ ਇਲਾਕੇ ਦੇ ਵਿੱਚ ਬਹੁਤ ਵਧੀਆ ਕਾਰਜ ਕਰ ਰਹੇ ਆ, ਇਸੇ ਤਰ੍ਹਾਂ ਜਿਹੜੀ ਇਹ ਸ਼ਖਸੀਅਤ ਹੈ, ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜਾ ਬਾਹਰਲੇ ਇਲਾਕੇ ਤੋਂ ਲਿਆ ਕੇ ਸਾਡੇ ਦੇ ਉੱਤੇ ਜਿਹੜਾ ਐਮਪੀ ਦਾ ਜਿਹੜਾ ਟੈਗ ਨਾ ਲਾਇਆ ਜਾਵੇ, ਕਿਉਂਕਿ ਸਾਨੂੰ ਸਾਡੇ ਹਲਕੇ ਦੇ ਵਿੱਚ ਹੀ ਜੇਕਰ ਐਮਪੀ ਵੀ ਮਿਲਦਾ ਤੇ ਸਾਡੀ ਬਹੁਤ ਵੱਡੀ ਜਿਹੜੀ ਆ ਪ੍ਰਾਪਤੀ ਹੋਵੇਗੀ ਹਲਕੇ ਦੀ।
ਠੀਕ। ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਵੀਰ ਕੁਲਵੰਤ ਸਿੰਘ ਢੰਡੋਵਾਲ, ਪ੍ਰਧਾਨ ਡਾਕਟਰ BR Ambedkar army.
Kulwant ਭਾਜੀ, ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅੱਜ ਦੀ ਜਿਹੜੀ ਮੀਟਿੰਗ ਆ, ਬੜੀ ਸਕਸੈਸ ਰਹੀ ਆ। ਜਿਹੜੇ ਇੱਥੋਂ ਦੇ ਸਾਡੇ ਵੱਡੇ ਭਰਾ ਨੇ ਸਰਦਾਰ ਦਰਸ਼ਨ ਸਿੰਘ ਜੀ ਟਾਹਲੀ ਸਾਹਿਬ, ਜਿਹੜੇ ਵਾਈਸ ਪ੍ਰਧਾਨ ਅੱਜ ਵਾਈਸ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਔਰ ਪਿੰਡ ਦੇ ਵੀ 10 ਸਾਲ ਸਰਪੰਚ ਵੀ ਰਹੇ ਆ, ਪੰਚ ਵੀ ਰਹੇ ਆ, ਹੋਰ ਵੀ ਜਿਹੜੀਆਂ ਉਹ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਵੀ ਰਹੇ, ਔਰ ਪੂਰਾ ਲੋਕ ਸਭਾ ਹਲਕੇ ਦੇ ਵਿੱਚ ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ ਬੜਾ ਉਹਨਾਂ ਦਾ ਨਾਮ ਆ, ਬੜਾ ਲੋਕਾਂ ਦੇ ਵਿੱਚ ਪਿਆਰ ਆ ਉਹਨਾਂ ਦਾ। ਸੋ ਅੱਜ ਮੀਟਿੰਗ ਦਾ ਮਕਸਦ ਸਾਡਾ ਇਹੀ ਆ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਅਸੀਂ ਸੁਸ਼ੀਲ ਰਿੰਕੂ ਨੂੰ ਜਿਤਾ ਕੇ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਿਆ ਸੀਗਾ, ਉਹਨਾਂ ਨੇ ਆਮ ਵਰਕਰਾਂ ਦੀ ਜਿਹੜੀ ਉਹ ਪਿੱਠ 'ਚ ਛੁਰਾ ਮਾਰਿਆ, ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਬਹੁਤ ਵੱਡਾ ਖਿਲਵਾੜ ਕੀਤਾ ਵਾ। ਸੋ ਇਸ ਕਰਕੇ ਜਿਹੜਾ ਬਾਹਰੀ ਉਮੀਦਵਾਰ ਜਿਹੜਾ ਹੁੰਦਾ ਵਾ, ਉਹ ਕਿਤੇ ਨਾ ਕਿਤੇ ਆਪਣਾ ਲਾਹਾ ਲੈਂਦਾ ਤੋਂ ਭੱਜ ਜਾਂਦਾ ਵਾ, ਜਿੱਧਰੋਂ ਉਹਨੂੰ ਫਾਇਦਾ ਦੀਂਹਦਾ ਵਾ। ਸਰਦਾਰ ਦਰਸ਼ਨ ਸਿੰਘ ਟਾਹਲੀ ਜੀ ਦੀ ਗੱਲ ਕਰੀਏ ਤਾਂ ਪਿਛੇ ਬਹੁਤ ਉਹਨਾਂ ਨੇ ਘੱਟੋ ਘੱਟ 30-35 ਸਾਲ ਤੋਂ ਜਿਹੜਾ ਇੱਥੋਂ ਦੇ ਹਰ ਇਨਸਾਨ ਦੇ ਨਾਲ ਉਹਨਾਂ ਦਾ ਬੜਾ ਪਿਆਰ ਆ, ਨਿੱਜੀ ਪਿਆਰ ਆ, ਸਾਰੇ ਪਰਿਵਾਰਾਂ ਦੇ ਨਾਲ, ਸਾਰੇ ਸਮਾਜ ਆ ਜਿਹੜੇ ਸਾਰਿਆਂ ਦੇ ਨਾਲ ਪਿਆਰ ਆ। ਉਹ ਇੱਥੋਂ ਡਿਜ਼ਰਵ ਕਰਦੇ ਆ ਕਿ ਜੇ ਪਾਰਟੀ ਉਹਨਾਂ ਨੂੰ ਮੌਕਾ ਦਿੰਦੀ ਆ ਤੇ ਬਹੁਤ ਵੱਡੀ ਲੀਡ ਨਾਲ ਉਹ ਜਿੱਤਣਗੇ। ਸਾਡੀ ਇਹ ਬਹੁਤ ਵੱਡੀ ਮੰਗ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਲੋਕ ਸਭਾ ਹਲਕਾ ਜਦੋਂ ਬਾਈ ਇਲੈਕਸ਼ਨ ਹੋਈ ਆ, ਅਸੀਂ ਉਦੋਂ ਵੀ ਜਿਹੜਾ ਆਜ਼ਾਦ ਉਮੀਦਵਾਰ ਤੌਰ ਤੇ ਇਹਨਾਂ ਨੂੰ ਖੜ੍ਹੇ ਕਰਕੇ ਅਸੀਂ ਜਿਤਾਉਣਾ ਚਾਹੁੰਦੇ ਸੀਗੇ, ਕਿਉਂਕਿ ਲੋਕਾਂ ਦੀ ਮੰਗ ਸੀਗੀ, ਲੋਕ ਇਹ ਚਾਹੁੰਦੇ ਸੀਗੇ ਕਿ ਸਰਦਾਰ ਦਰਸ਼ਨ ਸਿੰਘ ਟਾਹਲੀ ਜੀ ਖੜ੍ਹਨ ਤੇ ਵੱਡੇ ਪੱਧਰ ਤੇ ਲੋਕਾਂ ਨੇ ਬੜਾ ਸਹਿਯੋਗ ਕੀਤਾ ਸੀ। ਅਸੀਂ ਢੰਡੋਵਾਲ, ਸ਼ਾਹਕੋਟ ਦੇ ਵਿੱਚ, ਨਕੋਦਰ ਦੇ ਵਿੱਚ ਬੜੇ ਵੱਡੇ ਇਕੱਠ ਕੀਤੇ ਸੀ, ਪਿੰਡਾਂ ਦੇ ਵਿੱਚ ਗਏ ਆ, ਨਾਲ ਸੀਗੇ। ਸੋ ਉਦੋਂ ਸਾਡੀ ਜਿਹੜੀ ਇਹ ਹਾਈ ਕਮਾਂਡ ਦੇ ਨਾਲ ਇਹੀ ਗੱਲ ਹੋਈ ਸੀਗੀ ਕਿ ਇਹਨਾਂ ਨੂੰ ਟਿਕਟ ਜਾਂ ਕੋਈ ਵੱਡੇ ਅਹੁਦੇ ਦੇ ਨਾਲ ਇਹਨਾਂ ਨੂੰ ਜ਼ਰੂਰ ਪਾਰਟੀ ਸਤਿਕਾਰ ਦਿੱਤਾ ਜਾਊਗਾ। ਸੋ ਹੁਣ ਅਸੀਂ ਮੰਗ ਕਰਦੇ ਹਾਂ ਕਿ ਜੇ ਇਹਨਾਂ ਨੂੰ ਬਾਹਰੀ ਉਮੀਦਵਾਰ ਕੋਈ ਲਿਆਣ ਕੇ ਲੋਕਾਂ ਦੀਆਂ ਭਾਵਨਾਵਾਂ ਨਾ, ਜਿਹੜੇ ਵਰਕਰ ਆ, ਵਲੰਟੀਅਰਸ ਆ, ਆਮ ਲੋਕੀ ਆ, ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਸੋ ਇਹਨਾਂ ਨੂੰ ਟਿਕਟ ਦੇਣਗੇ ਤਾਂ ਮੈਂ ਇਹ ਬਹੁਤ ਜ਼ਿਆਦਾ ਉਮੀਦ ਨਾਲ ਕਹਿ ਸਕਦਾ ਲੋਕ ਸਭਾ ਹਲਕੇ ਵੱਲੋਂ ਕਿ ਇਹ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਸੋ ਸਾਡੀ ਇਹ ਬਹੁਤ ਵੱਡੀ ਮੰਗ ਆ ਇਹ।
ਠੀਕ।